ਦੋਸਤੋ, ਅਖਬਾਰਾਂ ਦੇ ਵਿੱਚ ਆਪਾਂ ਦੂਜੇ ਤੀਜੇ ਦਿਨ ਇਹੋ ਜਿਹੀ ਕੋਈ ਨਾ ਕੋਈ ਖਬਰ ਸੁਣ ਲੈਂਦੇ ਹਾਂ ਕਿ ਫਲਾਣੇ ਲੀਡਰ ਦੇ ਘਰੇ ਵਿਜੀਲੈਂਸ ਨੇ ਜਾਂ ਕਿਸੇ ਹੋਰ ਏਜੰਸੀ ਨੇ ਛਾਪਾ ਮਾਰਿਆ ਅਤੇ ਆਮਦਨ ਤੋਂ ਵੱਧ ਉਹਦੇ ਕੋਲੇ ਸਾਧਨ ਪਾਏ ਗਏ, ਕਿ ਜਿੰਨੇ ਉਹਦੇ ਆਮਦਨ ਦੇ ਸਾਧਨ ਸੀ ਉਸ ਤੋਂ ਵੱਧ ਪ੍ਰਾਪਰਟੀ ਹੈ, ਉਹਦੀ ਪੜਤਾਲ ਚੱਲ ਰਹੀ ਹੈ। ਇਸ ਤਰ੍ਹਾਂ ਦੀਆਂ ਖਬਰਾਂ ਅਸੀਂ ਅਕਸਰ ਹੀ ਪੜ੍ਹਦੇ ਸੁਣਦੇ ਰਹਿੰਦੇ ਹੈਗੇ। ਇਹ ਮਹਿਕਮੇ ਨੇ ਅਲੱਗ-ਅਲੱਗ ਜਿਹੜੇ ਇਸ ਤਰ੍ਹਾਂ ਦੇ ਅਮੀਰ ਲੋਕਾਂ ਦੇ ਉੱਤੇ ਜਿਹੜੇ ਦੋ ਨੰਬਰ ਦੇ ਜਿਹੜੀ ਨਜਾਇਜ਼ ਢੰਗਾਂ ਨਾਲ ਕਹਿ ਲਓ ਜਿਹੜੇ ਜਾਇਦਾਦਾਂ ਬਣਾਉਂਦੇ ਨੇ, ਉਹਨਾਂ ਦੇ ਉੱਤੇ ਅੱਖ ਰੱਖਣ ਵਾਲੇ ਕਈ ਮਹਿਕਮੇ ਨੇ, ਕਈ ਏਜੰਸੀਆਂ ਹੈ। ਅਤੇ ਫਿਰ ਸਰਕਾਰਾਂ ਵਾਲੇ ਜਦੋਂ ਇਹ ਕੰਮ ਕਰਦੇ ਹੈ ਤਾਂ ਵਿਰੋਧੀ ਧਿਰ ਇਹ ਦੋਸ਼ ਲਾਉਂਦੀ ਹੁੰਦੀ ਹੈ ਵੀ ਇਹ ਜਾਣ ਕੇ ਜੀ ਬਦਲਾ ਲਊ ਭਾਵਨਾ ਨਾਲ ਕੰਮ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੀ ਖੇਡ ਵੇਖ ਕੇ ਅਸੀਂ ਬੜੇ ਖੁਸ਼ ਹੁੰਦੇ ਹੈਗੇ ਵੀ ਆਹ ਫਲਾਣੇ ਲੀਡਰ ਦੇ ਮਗਰ ਹੁਣ ਵਿਜੀਲੈਂਸ ਲੱਗ ਗਈ ਹੈ, ਫਲਾਣੇ ਨੂੰ ਐਂ ਕਰਤਾ। ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚੋਂ ਸਾਡੀ ਬਹੁਤੇ ਲੋਕਾਂ ਦੀ ਸਵਾਦ ਲੈਣ ਦੀ ਆਦਤ ਬਣ ਗਈ ਹੈ ਕਿ ਇਹ 'ਚੋਂ ਮਜ਼ਾ ਲਓ, ਸਵਾਦ ਲਓ। ਪਰ ਮੇਰੇ ਵੀਰੋ, ਕੀ ਅਸੀਂ ਕਦੇ ਇਹ ਮੰਗ ਕਰਾਂਗੇ ਕਿ ਸਰਕਾਰ ਕੋਈ ਇਹੋ ਜਿਹਾ ਮਹਿਕਮਾ ਵੀ ਬਣਾਵੇ ਜਿਹੜੀ ਗਰੀਬਾਂ ਦੇ ਘਰਾਂ 'ਚ ਜਾ ਕੇ ਛਾਪੇ ਮਾਰੇ, ਗਰੀਬਾਂ ਦੇ ਘਰ ਦੇ ਵਿੱਚ ਜਾ ਕੇ ਦੇਖੇ ਕਿ ਉਹਨਾਂ ਦੇ ਬੱਚਿਆਂ ਦੇ ਵਿੱਚ ਖੂਨ ਪੂਰਾ ਕਿਉਂ ਨਹੀਂ, ਉਹਨਾਂ ਦੇ ਦੰਦ ਪੀਲੇ ਕਿਉਂ ਨੇ, ਉਹਨਾਂ ਦੇ ਨੰਗੇ ਪੈਰ ਕਿਉਂ ਨੇ, ਉਹਨਾਂ ਦੇ ਪਾਟੇ ਕੱਪੜੇ ਕਿਉਂ ਨੇ, ਉਹਨਾਂ ਦੇ ਬੱਚਿਆਂ ਨੇ ਕਦੇ ਲੰਬਾ ਸਮਾਂ ਬੀਤ ਜਾਂਦਾ ਕਦੇ ਮਿੱਠਾ ਖਾ ਕੇ, ਜਿਹਨੂੰ ਮਠਿਆਈ ਕਹਿੰਦੇ ਆ ਕੁਆਲਿਟੀ ਵਾਲੀ ਚੰਗੀ, ਉਹ ਖਾ ਕੇ ਨਹੀਂ ਵੇਖੀ ਹੈ, ਉਹਨਾਂ ਕੋਲੇ ਖਾਣ ਲਈ ਮਿੱਠਾ ਕਿਉਂ ਨਹੀਂ, ਮਠਿਆਈ ਕਿਉਂ ਨਹੀਂ, ਉਹਨਾਂ ਕੋਲੇ ਚੰਗਾ ਦੁੱਧ ਕਿਉਂ ਨਹੀਂ, ਉਹਨਾਂ ਦੇ ਬੱਚਿਆਂ 'ਚ ਖੂਨ ਪੂਰਾ ਕਿਉਂ ਨਹੀਂ। ਇਹੋ ਜਿਹੀਆਂ ਗੱਲਾਂ ਜਾਣਨ ਵਾਸਤੇ ਇਹੋ ਜਿਹਾ ਕੋਈ ਮਹਿਕਮਾ ਸਰਕਾਰ ਬਣਾਏਗੀ ਕਿ ਗਰੀਬੀ ਦਾ ਪਤਾ ਲਾਵੇ ਕਿ ਗਰੀਬੀ ਦਾ ਜਿਹੜਾ ਗ੍ਰਾਫ ਹੈ ਦਿਨੋਂ ਦਿਨ ਉੱਚਾ ਹੀ ਹੋਈ ਜਾਂਦਾ ਹੈ ਅਤੇ ਜਿਹੜੇ ਅਰਬਪਤੀ ਨੇ, ਕਰੋੜਪਤੀ ਨੇ, ਖਰਬਪਤੀ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਵਾਧਾ ਹੋ ਜਾਂਦਾ ਹੈ। ਤਾਂ ਇਹ ਮਹਿਕਮੇ ਆ ਜਿਹੜੇ ਫਿਰ ਇਹ ਕੀ ਬਸ ਇਹੋ ਜਿਹੀਆਂ ਖੇਡਾਂ ਖੇਡਣ ਵਾਸਤੇ ਨੇ? ਕੋਈ ਗਰੀਬਾਂ ਦੀ ਗਰੀਬੀ ਦਾ ਜਿਹੜਾ ਮੀਟਰ ਇਹੋ ਜਿਹਾ ਹੋਵੇ, ਕੋਈ ਮੀਟਰ ਬਣਾਇਆ ਹੋਵੇ ਜਿਹੜਾ ਦੱਸੇ ਕਿ ਗਰੀਬੀ ਦੇ ਦੌਰੇ ਕਿਵੇਂ ਪੈ ਰਹੇ ਨੇ, ਕਿਸਾਨ ਖੁਦਕਸ਼ੀਆਂ ਕਿਉਂ ਕਰ ਜਾਂਦੇ ਨੇ, ਮਜ਼ਦੂਰ ਕਿਉਂ ਖੁਦਕਸ਼ੀਆਂ ਕਰ ਜਾਂਦੇ ਨੇ, ਘਰਾਂ ਦੇ ਅੰਦਰ ਕਿੰਨੀਆਂ ਦੁੱਖਾਂ ਤਕਲੀਫਾਂ ਨੂੰ ਝੱਲ ਕੇ ਉਹ ਪਰਿਵਾਰ, ਇੱਕ ਦਿਹਾੜੀਦਾਰ ਮਜ਼ਦੂਰ ਆ ਜਿਹੜਾ, ਜਿੱਥੇ ਸ਼ਹਿਰਾਂ ਦੇ ਵਿੱਚ ਮਜ਼ਦੂਰ ਇਕੱਠੇ ਹੁੰਦੇ ਆ ਨਾ ਜਿਹੜੇ, ਉੱਥੇ ਉਹਨਾਂ ਨੇ ਇੱਕ ਬੈਂਚ ਰੱਖਿਆ ਹੁੰਦਾ, ਫੱਟਾ ਜਿਹਾ ਰੱਖਿਆ ਹੁੰਦਾ, ਉੱਥੇ ਆ ਕੇ ਆਪਣੀ ਉਹ ਰੋਟੀ ਵਾਲਾ ਟਿਫਨ ਜਿਹੜਾ ਹੁੰਦਾ ਹੈ, ਆਮ ਤੌਰ 'ਤੇ ਉਹ ਪਲਾਸਟਿਕ ਦਾ ਹੁੰਦਾ ਉਹਨਾਂ ਕੋਲੇ, ਉਹ ਪਲਾਸਟਿਕ ਦੀ ਡੱਬੀ ਹੈ ਜਿਹੜੀ ਉਹ ਲਿਆ ਕੇ ਰੱਖ ਦਿੰਦੇ ਨੇ, ਬੈਂਚ ਨੂੰ ਮੱਥਾ ਟੇਕਦੇ ਨੇ ਵੀ ਅੱਜ ਦਿਹਾੜੀ ਮਿਲ ਜੇ, ਅਤੇ ਬਹੁਤੇ ਵਾਰੀ ਦਿਹਾੜੀ ਮਿਲਦੀ ਨਹੀਂ ਹੈ। ਅਤੇ ਲੋਕ ਵੀ ਜਿਹੜੇ ਲੈ ਕੇ ਜਾਂਦੇ ਨੇ ਮਜ਼ਦੂਰ ਨੂੰ, ਉਹਦੀ ਸਿਹਤ ਵੇਖ ਕੇ ਲੈ ਕੇ ਜਾਂਦੇ ਨੇ।
ਤੇ ਇਹ ਚੰਗਾ ਮਜ਼ਦੂਰ ਹੈ, ਚੰਗਾ ਕੰਮ ਕਰੇਗਾ। ਤੇ ਜਿਹੜੇ ਮ- ਮਾੜੀ ਜੀ ਮਾਮੂਲੀ ਮਾੜੀ ਸਿਹਤ ਵਾਲੇ ਹੁੰਦੇ ਨੇ, ਵੱਡੀ ਉਮਰ ਵਾਲੇ ਹੁੰਦੇ ਨੇ, ਉਹ ਦਿਹਾੜੀ ਤੋਂ ਵਾਂਝੇ ਰਹਿ ਜਾਂਦੇ ਨੇ ਤੇ ਆਪਣੀ ਜਿਹੜੀ ਸੁੱਕੀ ਰੋਟੀ ਉਹ ਘਰੋਂ ਲੈ ਕੇ ਗਏ ਹੁੰਦੇ ਨੇਗੇ, ਉਸ ਨੂੰ ਉਹ ਖਾ ਕੇ ਪਾਣੀ ਦੇ ਨਾਲ ਪੁੱਠੇ ਮੁੜ ਆਉਂਦੇ ਨੇ ਤੇ ਦਿਹਾੜੀ ਮਿਲਦੀ ਨਹੀਂ। ਤਾਂ ਇਹ ਮਹਿਕਮਾ ਕਿੱਦਣ ਬਣੇਗਾ ਜਿਹੜਾ ਗਰੀਬਾਂ ਦੇ ਘਰਾਂ ਦੇ ਵਿੱਚ ਜਾ ਕੇ ਛਾਪੇ ਮਾਰੇ, ਪਤਾ ਕਰੇ ਕਿ ਇੱਥੇ ਗਰੀਬੀ ਕਿਉਂ ਹੈ, ਇੱਥੇ ਕਿਹੜੀਆਂ ਹਾਲਤਾਂ ਦੇ ਵਿੱਚ ਲੋਕ ਜਿਉਂਦੇ ਨੇ? ਸਾਡੀ ਇਹ ਮੰਗ ਹੈ। ਤੁਹਾਡੀ ਕੀ ਇਹ ਰਾਏ ਹੈ ਇਸ ਮਸਲੇ ਦੇ ਉੱਤੇ? ਤਾਂ ਜ਼ਰੂਰ ਕਮੈਂਟ ਦੇ ਰਾਹੀਂ ਇਸ ਗੱਲ ਦੇ ਉੱਤੇ ਚਰਚਾ ਕਰਿਓ ਕਿ ਉਹ ਲੋਕ ਜਿਹੜੀ ਛੋਟੀ ਕਿਸਾਨੀ ਹੈ, ਮਜ਼ਦੂਰ ਹੈ, ਛੋਟੇ ਛੋਟੇ ਦੁਕਾਨਦਾਰ ਹੈ, ਛੋਟੇ ਛੋਟੇ ਮੁਲਾਜ਼ਮ ਹੈ, ਤੇ ਕਿੰਨੇ ਅੱਜ ਦੇਖਦੇ ਹਾਂ ਅਸੀਂ ਕਿ ਅੱਸੀ ਅੱਸੀ ਸਾਲ ਦੇ ਬਾਬੇ ਰਿਕਸ਼ਾ ਚਲਾਉਂਦੇ ਫਿਰਦੇ ਨੇਗੇ। ਮੈਂ ਇਹੋ ਜਿਹੇ ਕਈ ਰਿਕਸ਼ਾ ਚਾਲਕ ਵੇਖੇ ਜਿਨ੍ਹਾਂ ਦੇ ਬਾਹਾਂ ਕੱਟੀਆਂ ਹੋਈਆਂ, ਇੱਕ ਬਾਂਹ ਕੱਟੀ ਹੋਈ ਹੈ, ਇੱਕ ਦੇ ਇੱਕ ਲੱਤ ਹੀ ਹੈ ਨਹੀਂ। ਮੈਂ ਇਹੋ ਜਿਹੇ ਦੋ ਰਿਕਸ਼ਾ ਚਾਲਕ ਵੇਖੇ ਹੈ, ਇੱਕ ਦੇ ਇੱਕ ਲੱਤ ਹੈ, ਇੱਕ ਦੇ ਇੱਕ ਬਾਂਹ ਹੈ। ਤਾਂ ਇਹਨਾਂ ਹਾਲਤਾਂ ਦੇ ਵਿੱਚ ਲੋਕ ਜਿਉਂਦੇ ਕਿਵੇਂ ਹੈ? ਕੀ ਕੋਈ ਸਰਕਾਰ ਇਹੋ ਜਿਹਾ ਮਹਿਕਮਾ ਬਣਾਏਗੀ ਜਿਹੜਾ ਘਰ ਘਰ ਜਾ ਕੇ ਛਾਪੇ ਮਾਰ-ਮਾਰ ਕੇ ਉਹਨਾਂ ਦੀ ਗਰੀਬੀ ਦਾ ਪਤਾ ਲਾਵੇ, ਉਹਨਾਂ ਦੀਆਂ ਮਾੜੀਆਂ ਹਾਲਤਾਂ ਦਾ ਪਤਾ ਲਾਵੇ? ਲੱਗਦਾ ਹੈ ਇਸ ਪਾਸੇ ਕੋਈ ਵੀ ਸਰਕਾਰ ਕਦੇ ਵੀ ਨਹੀਂ ਵੇਖੇਗੀ, ਨਹੀਂ ਝਾਕੇਗੀ। ਉਹਨਾਂ ਨੂੰ ਤਾਂ ਸਿਰਫ ਉਹ ਆਪਣੀਆਂ ਖੇਡਾਂ ਜਿਹੜੀਆਂ ਹੁੰਦੀਆਂ, ਉਹ ਖੇਡਾਂ ਖੇਡਣ ਦੇ ਵਿੱਚ ਬਿਜ਼ੀ ਰਹਿੰਦੇ ਨੇਗੇ। ਇਸੇ ਤਰ੍ਹਾਂ ਹੀ ਪੰਜ ਸਾਲ ਲੰਘ ਜਾਂਦੇ ਨੇਗੇ ਤੇ ਸਾਡੀ ਵੀ ਆਦਤ ਬਣ ਜਾਂਦੀ ਹੈ ਵੀ ਜਦੋਂ ਇੱਕ ਕੋਈ ਵੱਡਾ ਲੀਡਰ ਦੂਜੇ ਵੱਡੇ ਲੀਡਰ ਨੂੰ ਲਲਕਾਰਦਾ ਹੈ, ਉਹਨੂੰ ਗ੍ਰਿਫਤਾਰ ਕਰਦਾ ਹੈ, ਅਸੀਂ ਉਹਦੇ ਵਿੱਚੋਂ ਸਵਾਦ ਲੈ ਕੇ ਆਪਣਾ ਟਾਈਮ ਪਾਸ ਕਰਨ ਲੱਗ ਜਾਂਦੇ ਹਾਂ। ਇਹਦੇ ਨਾਲ ਆਪਣਾ ਢਿੱਡ ਤਾਂ ਭਰਨਾ ਨਹੀਂ ਮਿੱਤਰੋ। ਸੋ ਬੇਨਤੀ ਹੈ ਕਿ ਇਸ ਮਸਲੇ ਦੇ ਉੱਤੇ ਚਰਚਾ ਕਰੋ ਤੇ ਆਓ ਦੇਖੀਏ ਕਿ ਉਹ ਵੱਡੀ ਗਿਣਤੀ ਜਿਹੜੀ ਲੋਕਾਂ ਦੀ ਹੈਗੀ, ਪਚਾਸੀ ਪਰਸੈਂਟ, ਛਿਆਸੀ ਪਰਸੈਂਟ ਲੋਕ ਹੈ ਜਿਹੜੇ ਮਿਹਨਤਕਸ਼ ਲੋਕ ਹੈ, ਉਹਨਾਂ ਦੀ ਜ਼ਿੰਦਗੀ ਬਦਤਰ ਕਿਉਂ ਬਣੀ ਹੋਈ ਹੈ? ਇਹਦੇ ਉੱਤੇ ਆਓ ਚਰਚਾ ਕਰੀਏ, ਕਮੈਂਟ ਕਰੀਏ। ਤੇ ਮੇਰੀ ਬੇਨਤੀ ਹੈ ਕਿ Meghraj Ralla YouTube channel ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਇਹ ਮੇਰੀ ਤੁਹਾਨੂੰ ਬੇਨਤੀ ਹੈ। ਮੈਨੂੰ ਆਪਦਾ ਦੋਸਤ ਬਣਾਓ। ਬਹੁਤ ਬਹੁਤ ਧੰਨਵਾਦ।